ਹਾਏ ਹਾਏ, ਪਤਾ ਨਹੀਂ ਕਿੱਧਰ ਨੂੰ ਨਿਕਲ ਗਏ ਆ। ਜੇ ਸੋਨਾ ਹੱਥ ਲੱਗਾ ਵਾ ਨਾ, ਹੁਣ ਇਹ ਬੰਦੇ ਦਾ ਥੋ ਪਤਾ ਲੱਗਣ ਡਿਆ ਵੀ ਕਿੱਧਰ ਨੂੰ ਚਲ ਗਿਆ ਵਾ। ਮੈਂ ਤੇ ਕਹਿੰਦੀ ਵੀ ਛੇਤੀ ਛੇਤੀ ਆ ਜਾਣ ਤੇ ਜਿੰਨੀ ਛੇਤੀ ਹੋਵੇ ਜਾ ਕੇ ਤੈਨੂੰ ਸੁੱਟ ਆਉਣਾ ਉੱਥੇ ਸੁਨਿਆਰੇ ਕਿਸੇ ਕੋ। ਤੇ ਪਰ ਇਹਨਾਂ ਪਤਾ ਹੀ ਕੋਈ ਨਹੀਂਗਾ, ਨਾ ਦੱਸ ਕੇ ਜਾਣਾ ਨਾ ਪੁੱਛ ਕੇ ਜਾਣਾ ਵੀ ਕਿੱਥੇ ਚੱਲਿਆ ਵਾ। ਹੈ ਆਹ ਤਾਂ ਕੋਈ ਗੱਲ ਥੋੜੀ ਨਾ ਹੋਈ। ਹੁਣ ਦੱਸ ਮੈਨੂੰ ਉਹਨਾਂ ਚਿਰ ਡਰ ਰਹਿਣਾ ਜਿੰਨਾ ਚਿਰ ਸੋਨਾ ਮੇਰੇ ਕੋਲ ਵਾ। ਇਹ ਨਾ ਹੋਵੇ ਨਾ ਫੇਰ ਅੰਤਰੇ ਮੁੜ ਕੇ ਤੇ ਆਪਣਾ ਸੋਨਾ ਲੈਣ ਆ ਜੇ। ਇਹ ਸੋਨਾ ਜਿੰਨੀ ਛੇਤੀ ਹੋਵੇ ਨਾ ਓਨੀ ਛੇਤੀ ਵਿਕ ਜੇ ਤੇ ਪੈਸੇ ਮੇਰੇ ਹੱਥ ਵਿੱਚ ਆ ਜਾਣ ਤੇ ਫੇਰ ਗੱਲ ਬਣੇ ਕਿਤੇ। ਹਾਏ ਹਾਏ, ਆ ਵੀ ਜਾਓ ਹੁਣ। ਜੱਸ ਤੇ ਪਰਮ ਵੀ ਹੈ ਨਹੀਂ ਘਰ ਤੇ ਕਿੱਡਾ ਵਧੀਆ ਮੌਕਾ ਵਾ ਅੱਜ, ਹੈ ਨਾ ਕਿਸੇ ਨੂੰ ਪਤਾ ਲੱਗਣਾ ਨਾ ਹੋਰ।
ਕਾਹਲੀ ਖਿਜਣ ਡਈ ਆ?
ਅੱਖੇ ਚ ਕੱਲ ਹੀ ਡਈ ਆ। ਜੇ ਆਹ ਸੋਨਾ ਹੱਥ ਆਇਆ ਤਾਂ ਹੁਣ ਤੁਸੀਂ ਗਾਇਬ ਹੋ ਗਏ ਜੀ।
ਮੈਨੂੰ ਫੜਾਇਆ ਕਿਤੇ ਤਾਂ ਹੀ ਮੈਂ ਕਿਸੇ ਪਾਸੇ ਜਾਊਂਗਾ।
ਮੇਰੀ ਗੱਲ ਸੁਣੋ, ਆਹ ਵੇਖੋ ਸੋਨਾ ਮੇਰੇ ਚ ਪਾਤਾ ਵਾ। ਠੀਕ ਵਾ ਨਾ? ਇਹ ਹੁਣ ਨਾ ਇਹ ਆਹ ਵੇਖੋ, ਇਹਦੇ ਵਿੱਚ ਹੀ ਨਾ ਆਹ ਜੇ ਛਾਪ ਆ। ਇਹਦੇ ਵਿੱਚ ਹੀ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਤੇ ਇਹਦੇ ਵਿੱਚ ਹੀ ਕੜਾ ਤੇ ਚੂੜੀ ਆ।
ਠੀਕ ਹੈ, ਠੀਕ ਹੈ।
ਠੀਕ ਵਾ?
ਹੂੰ ਹੂੰ।
ਤੇ ਐਦਾਂ ਕਰੋ, ਇਹ ਲੈ ਜਾਓ ਸੁਨਿਆਰੇ ਕੋ ਤੇ ਫਟਾਫਟ ਨੋਟ ਲੈ ਆਓ ਉੱਥੋਂ।
ਹੂੰ ਹੂੰ।
ਠੀਕ ਵਾ? ਉਹਨਾਂ ਦੇ ਵਿੱਚ ਫੜਾ, ਕੋਈ ਵੇਖ ਨਾ ਲਵੇ।
ਮੇਰੀ ਗੱਲ ਸੁਣ, ਜੇ ਗਿਆ ਨਾ ਮਰਚੋਵਾਲ, ਉੱਥੇ ਤੇ ਇੱਕ ਦੋ ਲੱਗੇ ਪੈਸੇ ਦੇਣ ਵਾਲੇ ਆ, ਉਹਨਾਂ ਤੇ ਕੱਟ ਲੈਣੇ ਆ।
ਨਹੀਂ ਨਹੀਂ, ਹਰਚੋਵਾਲ ਨਹੀਂ ਜਾਣਾ।
ਹੈਂ? ਹੈਂ?
ਆਹੋ, ਰਹਿਣ ਦੋ ਤੁਸੀਂ ਹਰਚੋਵਾਲ, ਬਟਾਲੇ ਜਾਓ। ਹਾਂ। ਹੈ ਕਿ ਨਹੀਂ?
ਹਾਂ, ਠੀਕ ਆ, ਠੀਕ ਆ।
ਬਟਾਲੇ ਜਾਓਗੇ ਨਾ ਸਾਡੀ ਕਿਸੇ ਨੂੰ ਪਛਾਣ ਨਾ ਗੱਲ ਨਾ ਬਾਤ। ਚੁੱਪ ਕਰਕੇ ਸੋਨਾ ਦਿਓ ਤੇ ਪੈਸੇ ਚੁੱਕੇ ਤੇ ਆਪਣੇ ਘਰ ਨੂੰ ਆ ਜਿਓ।
ਮੇਰੀ ਗੱਲ ਸੁਣ ਲਾ।
ਹਾਂ।
ਦਿਮਾਗ ਤੇਰਾ ਹੀ ਬੜਾ ਵਾ, ਤੂੰ ਮੇਰੇ ਨਾਲ ਹੀ ਚੱਲ। ਜਨਾਨੀਆਂ ਤੇ ਬਾਹਰ ਲੜ ਲੁੜ ਕੇ ਵਾਧਾ ਘਾਟਾ ਕਰ ਲੈਂਦੀਆਂ ਵਾਂ। ਬੰਦੇ ਨੂੰ ਤੇ ਜੋ ਫੜਾ ਤਾ ਉਹਨੇ ਉਹ ਫੜ ਕੇ ਉਹ ਤੁਰ ਪੈਣਾ।
ਨਾਲ ਜਾਣ ਨੂੰ ਮੈਂ ਚੱਲ ਜਾਂਦੀ, ਪਰਮ ਵੀ ਹੈ ਨਹੀਂ ਘਰ, ਜੱਸ ਵੀ ਹੈ ਨਹੀਂ ਘਰ, ਤੇ ਘਰ ਹੁਣ ਜਿੰਦਰੇ ਮਾਰ ਕੇ ਥੋੜੀ ਜਾਣਾ।
ਇੱਥੇ ਘਰ ਹੈ ਕੀ ਜਿਹੜਾ ਕਿਤੇ ਲੁੱਟ ਕੇ ਲੈ ਜਾਣਾ ਵਾ? ਆ ਚਲੀਏ।
ਆ ਜਾਓ ਤੁਸੀਂ, ਚੱਲ ਜਾਓ, ਕੰਮ ਕਰੋ ਜਾ ਕੇ।
ਹੈਂ? ਮੁੜ ਕੇ ਮੈਨੂੰ ਮੇਰਾ ਸਿਰ ਨਾ ਖਾਵੀਂ ਪਈ ਇੰਨੇ ਪੈਸੇ ਤੇ ਇੰਨੇ ਬਣਨੇ।
ਉਹ ਨਹੀਂ ਖਾਂਦੀ, ਆ ਲਓ ਫੜੋ, ਅਸੀਂ ਕਿਹੜੇ ਮਾਂਹ ਗੋਡੇ ਆ, ਫੜੋ।
ਆਹੋ। ਚੱਲ ਠੀਕ ਆ ਫਿਰ। ਹੈਂ?
ਹਾਂ, ਥੋੜੇ ਬਹੁਤੇ ਘੱਟ ਵੀ ਆ ਜਾਣਗੇ ਤੇ ਕੋਈ ਗੱਲ ਨਹੀਂ।
ਆਹੋ।
ਧਿਆਨ ਨਾਲ ਖੜਿਓ, ਧਿਆਨ ਨਾਲ।
ਉਹ ਧਿਆਨ ਨਹੀਂ, ਉਹ ਫੜਿਆ ਤਾਂ ਹੈਗਾ, ਹੋਰ ਦੱਸ ਏਦਾਂ ਕਰ ਲੈਣਾ ਵਾ।
ਆਹੋ, ਸਮਾਂ ਬੜਾ ਮਾੜਾ ਜੇ, ਤੁਹਾਨੂੰ ਪਤਾ ਵੀ ਚੋਰ ਚੱਕੇ ਤੇ ਆਂ ਤੁਰੇ ਫਿਰਦੇ, ਹੱਥਾਂ 'ਚ ਖੋਹਣ ਨੂੰ ਫਿਰਦੇ ਲੋਕੀ ਚੀਜ਼ਾਂ।
ਚੱਲ ਠੀਕ ਆ। ਉਹ ਚੱਲ ਚੁੱਪ ਕਰ। ਕੰਮ ਕਰ।
ਆਹੋ, ਧਿਆਨ ਨਾਲ ਜਾਇਓ।
ਚੰਗਾ ਚੰਗਾ।
ਆਹੋ, ਚੰਗੀ ਤਰ੍ਹਾਂ ਗੱਲ ਕਰਿਓ ਸੁਨਿਆਰੇ ਨਾਲ ਤੇ ਪੈਸੇ ਗਿਣ ਕੇ ਲਿਆਇਓ ਸਾਰੇ। ਹਾਏ ਹਾਏ, ਕਿੰਨਾ ਟਾਈਮ ਹੋ ਗਿਆ ਵਾ, ਅਜੇ ਤੱਕ ਨਹੀਂ ਆਏ, ਪਤਾ ਨਹੀਂ ਕਿੱਥੇ ਬਹਿ ਰਹੇ ਆ। ਮੈਨੂੰ ਤੇ ਹੌਲ ਜੇ ਪੈਣ ਡੇ ਆ, ਸੋਨਾ ਕੋਲ ਹੀਗਾ। ਹਾਏ, ਕਿ ਚੋਰ ਹੀ ਨਾ ਪੈ ਜੇ ਅੰਤਰਾ। ਹਾਏ, ਕਰਾਂ ਕੀ ਹੁਣ ਮੈਂ? ਅੰਤਰਾ ਫੋਨ ਵੀ ਹੈ ਨਹੀਂ ਅੱਗ ਲੱਗਣਾ ਕੋਲ, ਇੱਕ ਤੇ ਫੋਨ ਵਾ ਅੰਤਰਾ ਉਹ ਮੇਰੇ ਕੋਲ ਹੁੰਦਾ ਵਾ। ਕਰਾਂ ਤੇ ਕਰਾਂ ਕੀ ਹੁਣ ਮੈਂ? ਹਾਏ ਹਾਏ, ਹੁਣ ਛੇਤੀ ਨਾਲ ਘਰ ਆ ਜਾਣ ਤਾਂ ਵੀ ਆ, ਮੈਨੂੰ ਤਾਂ ਟੈਨਸ਼ਨ ਹੀ ਹੋਈ ਜਾਣ ਡਈ। ਲੈ ਆ ਗਏ ਜੇ?
ਉਹ ਚੁੱਪ ਕਰ ਜਾ, ਕੰਨ ਤੇ ਮਾਰੂੰਗਾ ਇੱਧਰ।
ਬਣ ਗਈ ਗੱਲ?
ਇਹੋ ਜਿਹੀਆਂ ਗੱਲਾਂ ਬਾਹਰ ਨਹੀਂ ਕਰੀਦੀ ਹੁੰਦੀਆਂ।
ਕੀ ਹੋ ਗਿਆ ਵਾ? ਕਿਤੇ ਬਾਹਰ ਹੀ ਬੰਦਾ ਗੱਲ ਕਰ ਲੈਂਦਾ।
ਤੈਨੂੰ ਨਹੀਂਗਾ ਪਤਾ, ਕੰਧਾਂ ਦੇ ਵੀ ਕੰਨ ਹੁੰਦੇ ਆ।
ਉਹਦਾ ਗੱਲ ਬਣ ਗਈ ਹੈ ਨਾ।
ਮੈਂ ਕਹਿੰਦਾ ਵੇਖ ਸਹੀ, ਇੰਨੇ ਪੈਸੇ ਤੇ ਕਦੇ ਜ਼ਿੰਦਗੀ 'ਚ ਨਹੀਂ ਸੀ ਵੇਖਣੇ ਤੇ।
ਚੰਗੀ ਰਕਮ ਮਿਲ ਗਈ ਆ।
ਆ ਵੇਖਾਂ, ਫੜ।
ਹਾਏ, ਕਿੰਨੇ ਪੈਸੇ, ਦੱਸ।
ਹੁਣ ਸਾਂਭ ਕੇ ਰੱਖ ਲਾ, ਪੈਸੇ ਤੇ ਪੂਜਾ ਕਰਨ ਲੱਗ ਪਈ ਆ।
ਇੰਨੇ ਪੈਸੇ ਤਾਂ ਆਪਾਂ ਜ਼ਿੰਦਗੀ 'ਚ ਕਿਤੇ ਨਹੀਂ ਵੇਖੇ। ਹੈਂ, ਵੇਖਾਂ ਨੋਟ, ਵੇਖਿਆ ਕਮਾਲ ਮੇਰੀ ਭਤੀਜੀ ਦਾ।
ਉਹ ਫੜਾ ਦੇ, ਗਵਾ ਨਾ ਲਈਂ ਕਿਤੇ।
ਮੇਰੀ ਗੱਲ ਸੁਣੋ, ਹੁਣ ਤੇ ਰੱਖ ਲਓ। ਹੁਣ ਮੈਂ ਇੰਨੀਆਂ ਚੀਜ਼ਾਂ ਲੈਣੀਆਂ ਘਰ ਵਾਸਤੇ, ਨਵੇਂ ਬੈੱਡ ਲੈਣੇ ਆ, ਨਵੀਆਂ ਚਾਦਰਾਂ ਲੈਣੀਆਂ ਵਾ, ਭਾਂਡੇ ਲੈਣੇ ਆ, ਆ ਵੇਖੀ ਜਾਇਓ।
ਉਹ ਮੇਰੀ ਗੱਲ ਸੁਣ, ਤੂੰ ਬੈੱਡਾਂ ਨੂੰ ਰੋਣ ਡਈ ਆ। ਆੜਾ ਦੁਕਾਨਾਂ ਤੋਂ ਸੌਦਾ ਚੁੱਕ ਚੁੱਕ ਖਾਧਾ ਵਾ ਉਧਾਰ, ਪਹਿਲਾਂ ਉਹ ਲਾਹ ਲਾ।
ਉਹ ਲੱਥ ਜੂਗਾ ਆਪੇ।
ਰੋਜ਼ ਤੂੰਬੇ ਟੁੱਟਦੇ ਆ।
ਤੂੰਬੇ।
ਕਦੀ ਕੋਈ ਖਿਲਾਰ ਕੇ ਖਲੋ ਜਾਂਦਾ, ਕਦੀ ਕੋਈ।
ਖਿਲਾਰ ਕੇ ਖਲੋ ਜਾਂਦਾ। ਚੱਲ ਮੇਰੀ ਗੱਲ ਸੁਣੋ, ਥੋੜਾ ਥੋੜਾ ਉਹ ਕਿੰਨਾ ਕੁ ਵਾ ਕਿਤੇ, ਹੈਂ? ਉਹ ਥੋੜਾ ਬਹੁਤਾ ਦੇ ਛੱਡੋ ਵਿੱਚੋਂ ਤੇ ਬਾਕੀ ਪੈਸੇ ਨਾ ਕਿਤੇ ਪਿਸਕ ਨਾ ਲੱਗੇ। ਹੁਣ ਤੇ ਸਾਰੀਆਂ ਚੀਜ਼ਾਂ ਲਿਆਉਂਗੀ ਮੈਂ ਤੇ ਘਰ ਭਰ ਲੈਣਾ ਆਪਣਾ ਚੀਜ਼ਾਂ ਲਿਆ ਲਿਆ ਕੇ।
ਰੌਲਾ ਨਾ ਪਾ ਬਹੁਤਾ, ਤੇ ਰਮਾਨ ਨਾਲ ਨਾ ਸਾਂਭ ਲਾ। ਆ ਲੈ।
ਮੇਰੀ ਗੱਲ ਸੁਣੋ, ਰੌਲਾ ਪਾਇਆ ਤੇ ਕਿਹੜਾ ਸੁਣ ਡਿਆ ਕਿਸੇ ਨੂੰ?
ਹੈਂ?
ਨਾ ਮੇਰੀ ਨੂੰਹ ਘਰ ਆ, ਨਾ ਪੁੱਤ ਘਰ ਵਾ। ਚੰਗਾ ਹੋਇਆ ਦਫਾ ਹੋਈ ਕਲੈਣੀ ਕਿਸੇ ਥਾਂ ਦੀ। ਉਹ ਤੇ ਐਡੀ ਔਂਤਰੀ ਨਾ ਕਿਤੇ, ਐ ਨਜ਼ਰ ਰੱਖਦੀ ਮੇਰੇ ਉੱਤੇ ਜਿੱਦਾਂ ਕਿਤੇ ਮੈਂ ਬੜੀ ਤਗੜੀ ਚੋਰ ਹੁੰਨੀ ਆ। ਹੈਂ? ਬਹੁਤੀ ਚਲਾਕ ਬਣੀ ਆ।
ਸੁਨਿਆਰਾ ਮੈਨੂੰ ਕਹਿੰਦਾ ਕਾਰਡ ਕੂਡ, ਮੈਂ ਕਿਹਾ ਮੈਨੂੰ ਪੈਸੇ ਚਾਹੀਦੇ, ਕਾਰਡ ਜਿੰਨੀ ਮਰਜ਼ੀ ਲਾ ਲਾ।
ਅੱਛਾ।
ਅਸੀਂ ਕਿਹੜੇ ਆਪ ਬਣਾਏ ਸੀ, ਹੈਂ?
ਵਾਹਵਾ ਹੀ ਕਾਰਡ ਲਾਈ ਫਿਰ।
ਉਹ ਨਹੀਂ, ਹਿਸਾਬ ਨਾਲ ਹੀ।
ਪੈਸੇ ਤੇ ਦਾ ਵਾਹਵਾ ਵਾ।
ਆਹੋ।
ਹੈਂ? ਚੱਲ ਕੋਈ ਗੱਲ ਨਹੀਂ, ਹੁਣ ਤੇ ਗੱਲ ਬਣ ਗਈ ਆ ਕਿ ਹੁਣ ਤੇ ਨਾ ਇੱਕ ਕੰਮ ਹੋਰ ਕਰੋ।
ਹਾਂ।
ਪਹਿਲਾਂ ਨਾ ਵਧੀਆ ਵਧੀਆ ਫਰੂਟ ਲਿਆਓ ਸਾਰੇ। ਹੈਂ? ਤੁਹਾਨੂੰ ਤੇ ਮੈਂ ਕਿਹਾ ਮੈਂ ਲੈ ਕੇ ਆਉਣਗੇ ਕੁਛ ਨਾ ਕੁਛ।
ਪਹਿਲਾਂ ਕਾਲ ਕੱਢੀਏ ਹਨਾ ਖਾਣ ਪੀਣ ਦਾ।
ਖਾਣ ਪੀਣ ਦਾ।
ਬਾਅਦ ਦਾ ਵੇਖਦੇ ਆਂ ਹਿਸਾਬ ਦਾ, ਲੈਣ ਦੇਣ ਦਾ।
ਬਦਾਮ ਲਿਆਓ, ਹੋਰ ਲਿਆਓ, ਜਿਹੜੇ ਅਖਰੋਟ ਖਰਾਟ ਹੁੰਦੇ ਉਹ ਲਿਆਓ, ਹੈਂ? ਤੇ ਖਾਈਏ ਪੀਏ ਤੇ ਚੱਜ ਨਾਲ, ਔਂਤਰਾ ਮਰ ਚੱਲੇ ਸੀਗੇ, ਹੈਂ? ਵੇਖਾਂ ਕਿੰਨੇ ਨੋਟ।
ਚੱਲ ਹੁਣ ਨਾ ਬਹੁਤੀਆਂ ਗੱਲਾਂ ਨਾ ਕਰ, ਸਵਾਦ ਨਾ ਲੈ ਤੇ ਰੱਖ ਦੇ ਉੱਥੇ।
ਚੱਲ ਮੈਂ ਰੱਖ
ਸਾਂਭ ਕੇ ਰੱਖੀਂ, ਗਵਾ ਨਾ ਲਈਂ।
ਉਹ ਨਹੀਂ ਗਵਾਉਂਦੀ। ਮੇਰੀ ਗੱਲ ਸੁਣੋ, ਹੁਣ ਸ਼ਹਿਰ ਕਿੱਦਣ ਜਾਣਾ ਜੇ?
ਉਹ ਚੱਲ ਨਿਆਣੇ ਆ ਲੈਣ ਦੇ, ਘਰ ਵੀ ਕੋਈ ਜੀ ਚਾਹੀਦਾ ਕਿ ਨਹੀਂ?
ਚੱਲ ਠੀਕ ਹੈ।
ਠੀਕ ਨਹੀਂ?
ਚੱਲ ਕੋਈ ਨਹੀਂ।
ਆਹੋ।
ਆਪੇ ਸਾਰੇ ਕੰਮ ਹੋ ਜਾਣੇ।
ਇਹ ਮਗਰਲੇ ਪਾਸੇ ਰੱਖੀਂ।
ਕੋਈ ਨੀ।
ਆ ਪਤਾ ਨਾ ਲੱਗ ਜੇ ਕਿਸੇ ਨੂੰ।
ਫਿਕਰ ਨਾ ਕਰੋ।
ਆਹੋ, ਚੰਗਾ।
ਚੱਲ, ਇੰਨੇ ਨੋਟ ਤੇ ਜ਼ਿੰਦਗੀ 'ਚ ਪਹਿਲੀ ਵਾਰੀ ਵੇਖੇ ਆ। ਚੱਲ ਕੋਈ ਨਹੀਂ, ਹੌਲੀ ਹੌਲੀ ਹੁਣ ਆਪਣੇ ਘਰ ਦਾ ਨਕਸ਼ਾ ਬਦਲਾਂਗੇ।
ਕਿੱਥੇ ਜੇ?
ਓਏ ਆ ਵੇ, ਮੈਂ ਤਾਂ ਕੋਠੇ ਤੇ ਹਾਂ। ਕੀ ਗੱਲ ਆ?
ਮੈਂ ਤੁਹਾਡੇ ਵੱਲ ਆਈ ਆ।
ਹਾਂ।
ਵੀ ਪਿੰਦਰ ਦੇ ਮਾਮੇ ਦਾ ਆਇਆ ਫੋਨ।
ਠੀਕ ਠਾਕ ਰਾਜੀ ਬਾਜੀ ਨੇ?
ਠੀਕ ਠਾਕ ਹੀ ਆ, ਉਹਦੀ ਵਹੁਟੀ ਨਹੀਂ ਠੀਕ ਵੱਡੇ ਦੀ।
ਹਾਂ।
ਤੇ ਉਹ ਕਹਿਣ ਡਿਆ ਵਾ ਵੀ ਡਾਕਟਰਾਂ ਨੇ ਕਿਹਾ ਵਾ ਵੀ ਪੈਸੇ ਵਾਹਵਾ ਹੀ ਲੱਗਣੇ ਆ।
ਅੱਛਾ।
ਤੇ ਭੈਣ ਸਾਡੀ ਮਦਦ ਕਰ।
ਹਾਂ।
ਤੇ ਮੈਂ ਕਿਹਾ ਵੀ ਹੁਣ ਮਦਦ ਮੈਂ ਤੇਰੀ ਕਿੱਦਾਂ ਕਰਾਂ, ਵੀ ਹੁਣ ਸਾਡਾ ਵੀ ਹੱਥ ਤੰਗ ਆ, ਹੁਣ ਪਤਾ ਤਾਂ ਉਹਨੂੰ ਵੀ ਹੈਗਾ ਵੀ ਨੂੰਹ ਪੁੱਤ ਵੀ ਵੱਖ ਹੋ ਗਏ ਨੇ।
ਆਹੋ।
ਤੇ ਫੇਰ ਮੈਨੂੰ ਆਂਹਦਾ ਵੀ ਨਹੀਂ ਤੇ ਥੋੜ੍ਹੀਆਂ ਬਹੁਤੀਆਂ ਸਾਨੂੰ ਟੂਮਾਂ ਹੀ ਦੇ ਛੱਡ, ਅਸੀਂ ਗਹਿਣੇ ਪਾ ਕੇ ਇਹਦਾ ਆਪਰੇਸ਼ਨ ਤੇ ਕਰਾ ਲਈਏ।
ਇੱਥੋਂ ਤੱਕ ਗੱਲ ਹੋ ਗਈ ਆ?
ਬੜੀ ਤੰਗ ਵਿਚਾਰੀ, ਉਹ ਤਾਂ ਆਂਹਦਾ ਸਾਰੀ ਰਾਤ ਕਿਤੇ ਮੂੰਹ 'ਚ ਜ਼ਬਾਨ ਨਹੀਂ ਪਾਈ ਹੈਗੀ। ਤੇ ਮੈਂ ਉਹਨੂੰ ਹਾਂ ਨਹੀਂ ਕੀਤੀ। ਮੈਂ ਕਿਹਾ ਮੈਂ ਜਿੰਨਾ ਚਿਰ ਤੇਰੇ ਭਾਜੀ ਨੂੰ ਨਾ ਪੁੱਛਾਂਗੀ, ਤੇ ਫੇਰ ਮੈਂ ਪੁੱਛ ਕੇ ਤੇ ਫੇਰ ਹਾਂ ਕਰਨੀ ਆ।
ਉਹ ਚੱਲ ਜੇ ਉਹਨਾਂ ਦੇ ਤੰਗੀ ਆ ਤੇ ਦੇ ਦੋ, ਵਿਆਜ ਤੇ ਵਿਚਾਰਿਆਂ ਨੇ ਉਹਨਾਂ ਨੇ ਭਰਨਾ ਵਾ।
ਤੇ ਮੈਂ ਕਿਹਾ ਮੇਰੇ ਕੋਲ ਤਾਂ ਉਦਾਂ ਟੂੰਬਾਂ ਥੋੜੀਆਂ ਤੇ ਉਹ ਉਦਣ ਦੀਆਂ ਪਿੰਦਰ ਹੋਣਾਂ ਲੈ ਲਈਆਂ, ਜਾਂ ਤੇ ਫਿਰ ਪਿੰਦਰ ਨੂੰ ਇਕੱਲੇ ਨੂੰ ਪੁੱਛ
ਤੇ ਕੋਈ ਗੱਲ ਨਹੀਂ, ਉਹਨੂੰ ਕਹਿ ਦਿੰਦੇ ਆ ਵੀ ਆਹ ਗੱਲ ਆ, ਕਰ ਉਹਦੇ ਨਾਲ ਗੱਲ, ਦਓ ਉਹਨਾਂ ਨੂੰ ਵਿਚਾਰਿਆਂ ਨੂੰ, ਕਿਸੇ ਬੰਦੇ ਦੀ ਜਾਨ ਬਾਜੂ, ਹੋਰ ਕੀ ਚਾਹੀਦਾ ਵਾ?
ਜੇ ਮੈਂ ਕਰਾਂ ਕਿ ਜਾਂ ਤੁਸੀਂ ਕਰਕੇ ਵੇਖ ਲਓ, ਫਿਰ ਵੀ ਤੁਹਾਡੀ ਗੱਲ ਦਾ ਫਿਰ ਗੁੱਸਾ ਨਾ ਹੀ ਕਰੇ, ਮੈਂ ਕੀਤੀ ਤੇ
ਉਹ ਤੇਰਾ ਮੁੰਡਾ ਵਾ, ਏਡੀ ਥੋੜਾ ਗੱਲ ਵਾ ਵੀ ਇਹੋ ਜਿਹੇ ਮਾੜੇ ਟਾਈਮ ਤੇ ਹੁਣ ਉਹ ਸੋਨਾ ਹੀ ਨਾ ਦੇਣਗੇ, ਉਹਨਾਂ ਕਿਹੜਾ ਖਾਣਾ ਵਾ, ਅੰਦਰ ਹੀ ਪਿਆ ਵਾ।
ਚੱਲ ਭਲਾ ਪੁੱਛ ਕੇ ਵੇਖ ਲਈ।
ਪੁੱਛ, ਉਹਦੇ ਨਾਲ ਕਰ ਗੱਲ, ਦੇ ਦੋ ਉਹਨਾਂ ਨੂੰ, ਹੈਂ।
ਹੈਂ?
ਚੱਲ ਉਹਨਾਂ ਦੀ ਵਿਚਾਰੀ ਜਾਨ ਬਚ ਜੂਗੀ।
ਆਹੋ, ਫੇਰ ਇਹ ਆ ਵੀ ਉਹਨੇ ਫਸਲ ਤੋਂ ਛਡਾ ਕੇ ਦੇਣੀਆਂ, ਗੇਤੀਆਂ ਨਹੀਂ।
ਉਹ ਕੋਈ ਗੱਲ ਨਹੀਂ, ਉਹਨਾਂ ਵਿਚਾਰਿਆਂ ਵਿਆਜ ਭਰਨਾ ਵਾ ਆਪੇ, ਜਿੰਨਾ ਚਿਰ ਉਹਨਾਂ ਕੋਲ ਨਾ ਲਈਆਂ ਜਾਣਗੀਆਂ ਨਾ ਸਹੀ, ਜਦੋਂ ਲੈ ਆਉਣਗੇ ਆਪੇ ਉਦੋਂ ਦੇ ਜਾਣਗੇ।
ਚੱਲ ਕੋਈ ਨਹੀਂ, ਫਿਰ ਮੈਂ ਕਰਨੀ ਹੈ ਗੱਲ।
ਆਹੋ, ਕੋਈ ਗੱਲ ਨਹੀਂ, ਕਰ ਲਾ, ਲੈ ਲਾ ਉਹਦੇ ਕੋਲ, ਹੈਂ।
ਪਿੰਦਰ ਪੁੱਤ, ਮੇਰੀ ਗੱਲ ਸੁਣੀ।
ਦੱਸੋ।
ਉੱਥੇ ਬਾਹਰ ਚੱਲ ਕੇ ਕਰਨੀ ਗੱਲ ਤੇਰੇ ਨਾਲ।
ਹਾਂਜੀ, ਦੱਸੋ ਮੰਮੀ।
ਬਹਿ ਮੇਰਾ ਪੁੱਤ, ਤੈਨੂੰ ਦੱਸ ਦਿੰਦੀ ਹਾਂ। ਗੱਲ ਹੁਣ ਇਹ ਹੋਈ ਆ ਵੀ ਤੇਰੇ ਆਇਆ ਸੀ ਮਾਮੇ ਦਾ ਫੋਨ, ਤੇ ਵੱਡੀ ਮਾਮੀ ਜ਼ਿਆਦਾ ਹੀ ਨਹੀਂ ਠੀਕ। ਦੋ ਤਿੰਨ ਦਿਨ ਕਿਤੇ ਨਿੱਕੇ ਮੋਟੇ ਥਾਵਾਂ ਤੋਂ ਦਵਾਈ ਦਵੂਈ ਲੈਂਦੇ ਰਹੇ, ਤੇ ਉਹ ਜਦੋਂ ਕਿਤੇ ਟੈਸਟ ਕਰਾਏ ਤੇ ਹੁਣ ਕੀ ਪਤਾ ਕੀ ਨੁਕਸ ਆਇਆ, ਐਵੇਂ ਮਨ ਜਿਹਾ ਭਰੀ ਜਾਣ ਡਿਆ ਸੀ। ਤੇ ਹੁਣ ਆਂਹਦੇ ਵੀ ਅੰਮ੍ਰਿਤਸਰ ਖੜੇ ਈ।
ਅੱਛਾ।
ਆਹੋ, ਤੇ ਤੰਗ ਹੀ ਬੜੀ ਹੈ। ਮੈਂ ਕਹਿੰਦੀ ਕਿਤੇ ਵਿਚਾਰੀ ਬਚ ਜਾਵੇ, ਕਿਤੇ ਕੱਲ੍ਹ ਨੂੰ ਉਹਨੇ ਵਿਚਾਰੀ ਨੇ ਨਿਆਣੇ ਵੀ ਵਿਆਹੁਣੇ ਆ।
ਨਹੀਂ, ਤੁਸੀਂ ਉਹਨਾਂ ਨੂੰ ਆਖਣਾ ਕੋਈ ਉੱਥੇ ਵਿਖਾਓ, ਗੱਲ ਕੀ ਹੈ?
ਲੈ ਕੇ ਤੇ ਗਿਆ ਵਾ। ਤੇ ਤੈਨੂੰ ਪਤਾ ਅੱਗੇ ਇੰਨਾ ਦਿਨਾਂ 'ਚ ਪੈਸਾ ਨਹੀਂ ਕੋਈ ਲੱਭਦਾ।
ਆਹੋ, ਇਹ ਤੁਹਾਡੀ ਗੱਲ
ਫਸਲ ਸਹੀ ਹੈ। ਜਿਹੜੇ ਬੰਦੇ ਵਾਹੀ ਵਾਲੇ, ਉਹਨਾਂ ਨੂੰ ਫਸਲ ਦੇ ਸਿਰ ਤੇ ਹੀ ਹੈ ਨਾ ਜੋ ਵੀ ਕੰਮ। ਤੇ ਬਿਮਾਰੀ ਦਾ ਕੀ ਪਤਾ ਕਿਹੜੇ ਵੇਲੇ ਨਿਕਲ ਆਉਣੀ।
ਇਹ ਵੀ ਨਾ ਜਾਣ ਕੇ ਅਣਗਹਿਲੀ ਕਰਦੇ ਨੇ, ਤੁਸੀਂ ਪਹਿਲਾਂ ਚੰਗੇ ਥਾਂ ਵਿਖਾਓ।
ਬਥੇਰੀ ਵਾਰੀ ਮੈਂ ਕਿਹਾ ਵਾ ਵੀ ਅੱਗੇ ਵੀ ਇੱਕ ਦੋ ਵਾਰੀ ਢਿੱਲੀ ਮੱਠੀ ਹੋ ਜਾਂਦੀ ਆ ਤੇ ਟਾਈਮ ਨਾਲ ਇਹਨੂੰ ਲੈ ਜਾਇਆ ਕਰ। ਫੇਰ ਕਿਤੇ ਦੋ ਤਿੰਨ ਦਿਨ ਏਦਾਂ ਹੀ ਕੱਢ ਛੱਡੇ ਨੇ ਤੇ ਹੁਣ ਮੈਨੂੰ ਕਹਿਣ ਡਿਆ ਸੀ ਕਿ ਮੇਰੀ ਮਦਦ ਕਰ।
ਅੱਛਾ।
ਵੀ ਕੋਈ ਪੈਸਾ ਨਹੀਂ ਹੈਗਾ ਤੇ ਕਣਕ ਪੱਕੂਗੀ ਤੇ ਫਿਰ ਭੈਣ ਮੈਂ ਤੈਨੂੰ ਮੋੜ ਦਾਂਗਾ। ਤੇ ਮੈਂ ਸੋਚਿਆ ਵੀ ਮੇਰੇ ਕੋਲ ਤਾਂ ਹੁਣ ਪੈਸੇ ਵੀ ਹੈ ਨਹੀਂ। ਤੇ ਮੈਂ ਫਿਰ ਚੁੱਪ ਕੀਤੀ ਰਹੀ, ਮੈਂ ਕਿਹਾ ਮੇਰੇ ਕੋਲ ਪੈਸੇ ਹੈ ਨਹੀਂ। ਤੇ ਫਿਰ ਮੈਨੂੰ ਆਂਹਦਾ ਸੀ ਵੀ ਚੱਲ ਹੁਣ ਇੱਕ ਕੰਮ ਕਰ, ਵੀ ਭੈਣ ਥੋੜ੍ਹੀਆਂ ਬਹੁਤੀਆਂ ਟੂੰਬਾਂ ਹੈਗੀਆਂ ਨਾ, ਉਹਦੇ ਤੇ ਹੀ ਚੁੱਕ ਦੇ। ਤੇ ਮੈਂ ਵੀ ਮੇਰੇ ਕੋਲ ਨਹੀਂ ਚੁੱਕਣ ਜਾਇਆ ਜਾਣਾ ਪੈਸੇ, ਮੈਂ ਕਿੱਥੇ ਸੁਨਿਆਰੇ ਵੱਲ ਭੱਜੀ ਫਿਰੂੰਗੀ।
ਆਹੋ।
ਤੇ ਮੈਂ ਕਿਹਾ ਜੇ ਤੂੰ ਆਹਨਾ ਵਾ ਤੇ ਆਣ ਕੇ ਲੈ ਜਾ, ਨਹੀਂ ਤੇ ਮੈਂ ਪਤਾ ਲੈਣ ਆਉਣੀ ਆ ਤੇ ਮੈਂ ਲੈ ਆਉਣੀ ਆ।
ਡੈਡੀ ਨਾਲ ਕੀਤੀ ਤੁਸੀਂ ਗੱਲ?
ਡੈਡੀ ਨਾਲ ਤੇ ਕੀਤੀ, ਡੈਡੀ ਤਾਂ ਆਂਹਦਾ ਚੱਲ ਕੋਈ ਨਹੀਂ ਦੇ ਦੇ।
ਤੇ ਕੋਈ ਨਹੀਂ, ਦੇ ਦਿਓ ਫਿਰ, ਤੁਹਾਡੇ ਕੋਲ ਹੈਗਾ ਜਿਹੜਾ ਸੋਨਾ।
ਪੁੱਤ, ਓਨੇ ਨਾਲ ਨਹੀਂ ਨਾ ਸਰਨਾ, ਜਿਹੜਾ ਹੁਣ ਮੈਂ ਤੁਹਾਨੂੰ ਦਿੱਤਾ ਉਹ ਵੀ ਜਾਂ ਤੇ ਦੇ ਦਿਓ ਤੇ ਚੱਲ ਉਹਦਾ ਟਾਈਮ ਸਰ ਜੇ, ਹੋਰ 2 ਮਹੀਨਿਆਂ ਨੂੰ ਉਹਨੇ ਛਡਾ ਦੇਣੇ ਆ।
ਗੱਲ ਤੇ ਮੰਮੀ ਤੁਹਾਡੀ ਸਹੀ ਉਦਾਂ, ਪਰ ਹਜੇ ਕਿਹੜੇ ਦਿਨ ਹੋਏ ਨੇ ਤੁਹਾਡੇ ਕੋਲ ਲਿਆਂ ਨੂੰ? ਉਹਦੇ ਕੋਲ ਮੰਗਾਂਗੇ ਤੇ ਇਹਨੇ ਆਖਣਾ ਹੁਣੇ ਮੰਗਣ ਡੈ ਪਏ ਨੇ ਫੇਰ।
ਲੈ ਪੁੱਤ, ਤੈਨੂੰ ਵੀ ਤਾਂ ਆਪਣੇ ਮਾਮੇ ਦਾ ਓਨਾ ਹੀ ਦੁੱਖ ਵਾ।
ਨਹੀਂ ਨਹੀਂ, ਦੁੱਖ ਤੇ ਹੈਗਾ ਏ।
ਨਿੱਕੇ ਜਿਹੇ ਨੂੰ ਤੈਨੂੰ ਖਡਾਉਂਦਾ ਰਿਹਾ, ਇੰਨਾ ਤੇਰੇ ਨਾਲ ਉਹਦਾ ਪਿਆਰ ਸੀ ਕਿਤੇ।
ਚਲੋ ਕੋਈ ਗੱਲ ਨਹੀਂ ਮੰਮੀ, ਦੇ ਦਿੰਦੇ ਆ, ਸੋਨੇ ਦੀ ਕਿਹੜੀ ਗੱਲ ਐ, ਅਸੀਂ ਭੱਜੇ ਥੋੜਾ ਤੁਹਾਡੇ ਤੋਂ।
ਲੈ ਪੁੱਤ, ਫੇਰ ਕੀ ਏ?
ਪਰ ਤੁਸੀਂ ਵੀ ਥੋੜਾ ਜਿਹਾ ਸੋਚਿਆ ਕਰੋ ਨਾ, ਤੁਸੀਂ ਸਾਡੇ ਨਾਲ ਕਿੱਦਾਂ ਕਰਦੇ ਆ, ਡੈਡੀ ਕਿੱਦਾਂ ਕਰਦੇ ਰਹੇ ਆ।
ਪੁੱਤ, ਕੱਲਾ ਹੀ ਕੀ ਕਰੀ ਜਾਈਏ? ਥੋੜਾ ਬਹੁਤਾ ਉਹਨੂੰ ਵੀ ਸਮਝਾਵੇਂ ਤੇ ਰਲ ਮਿਲ ਕੇ ਟਾਈਮ ਲੰਘੀ ਜਾਵੇ। ਕੱਲੇ ਬੰਦੇ ਦੀ ਨਹੀਂ ਗਲਤੀ ਹੁੰਦੀ ਪੁੱਤ, ਕੱਲੇ ਸਾਡੇ ਨਹੀਂ ਸਹੀ ਹੋਇਆ ਟਾਈਮ ਲੰਘਣਾ, ਉਹਨੂੰ ਵੀ ਥੋੜਾ ਬਹੁਤਾ ਸਮਝਾਇਆ ਕਰ।
ਮੰਮੀ, ਉਹਨੂੰ ਤਾਂ ਤਾਂ ਸਮਝਾਵਾਂ ਜੇ ਤੁਸੀਂ ਚੱਜ ਨਾਲ ਬੋਲੋ। ਡੈਡੀ ਕਿੱਦਾਂ ਕਰਦੇ ਨੇ, ਤੁਸੀਂ ਕਿੱਦਾਂ ਕਰਦੇ ਹੋ, ਇੱਕ ਦੂਜੇ ਵੱਲ ਆਇਆ ਜਾਇਆ ਕਰੋ ਤੇ ਆਪੇ ਵਧੀਆ ਲੱਗੇ। ਚਲੋ ਜੇ ਉੱਧਰ ਨਹੀਂ ਵੀ ਜਾਣਾ ਨਾ, ਆਪਣੇ ਘਰ ਤੇ ਵਧੀਆ ਰਹੀਏ। ਹੁਣ ਤੁਸੀਂ ਇੱਥੋਂ ਸੋਚੋ ਵੀ ਮੈਨੂੰ ਗੁੱਸਾ ਆਉਣ ਡਿਆ ਇੰਨਾ ਤੁਹਾਡੀਆਂ ਗੱਲਾਂ ਤੋਂ, ਤੁਹਾਡਾ ਮੁੰਡਾ ਤੇ ਉਹਨੂੰ ਨਾ ਆਉਂਦਾ ਹੋਏਗਾ।
ਚੱਲ ਪੁੱਤ, ਪਿਛਲੀਆਂ ਗੱਲਾਂ ਛੱਡਾਂਗੇ ਨਾ ਤੇ ਟਾਈਮ ਤੇ ਫੇਰ ਹੀ ਲੰਘਣਾ, ਤੇ ਜੇ ਅਸੀਂ ਪਿਛਲੀਆਂ ਹੀ ਗੁੰਨੀ ਜਾਵਾਂਗੇ ਤੇ ਟਾਈਮ ਕਿੱਥੋਂ ਲੰਘਣਾ?
ਇਹੋ ਤਾਂ ਮੈਂ ਤੁਹਾਨੂੰ ਆਹਨਾ ਵੀ ਪਿਛਲੀਆਂ ਗੱਲਾਂ ਤੇ ਮਿੱਟੀ ਪਾਈਏ ਤੇ ਅੱਗੇ ਵਧੀਏ ਆਪਾਂ।
ਚੱਲ ਕੋਈ ਨਹੀਂ ਪੁੱਤ, ਤੂੰ ਵੀ ਉਹਨੂੰ ਥੋੜਾ ਬਹੁਤਾ ਇਹ ਸਮਝਾਇਆ ਕਰ ਵੀ ਬਹੁਤਾ ਨਹੀਂ ਸ਼ਰੀਕਾਂ ਵੱਲ ਜਾਈਦਾ, ਰਿਸ਼ਤੇਦਾਰੀ ਰਿਸ਼ਤੇਦਾਰੀ ਵਾਲੀ ਥਾਂ ਤੇ ਰਹਿਣ ਦੇ। ਹੋਇਆ ਕਿਤੇ ਮਹੀਨੇ ਦਹੀਂ ਦਿਨੀਂ ਚਲ ਗਈ, ਇਹ ਤਾਂ ਨਹੀਂ ਨਾ ਚੁੱਕਿਆ ਝੋਲਾ ਤੇ ਚਲ ਗਈ, ਚੁੱਕਿਆ ਝੋਲਾ ਤੇ ਆ ਗਈ।
ਆਹੋ, ਨਹੀਂ, ਇਹ ਤਾਂ ਤੁਹਾਡੀ ਗੱਲ ਸਹੀ, ਪਰ ਜਦੋਂ ਜ਼ਿਆਦਾ ਕਹੀਏ ਤੇ ਫੇਰ ਅੱਗੋਂ ਵੀ ਗੁੱਸਾ ਕਰਦੀ ਏ।
ਸੋਹਣਾ ਸਰਦਾਰਾਂ ਵਾਲਾ ਕੰਮ ਕਰੀਏ
ਕੀ ਪਤਾ ਉਹ ਵੀ ਗੁੱਸੇ ਦੀ ਮਾਰੀ ਨਹੀਂ ਜ਼ਿਆਦਾ ਜਾਂਦੀ।
ਚੱਲ ਕੋਈ ਨਹੀਂ ਪੁੱਤ, ਪਿਛਲੀਆਂ ਗੱਲਾਂ ਛੱਡ, ਜਿਹੜੀ ਗੱਲ ਤੈਨੂੰ ਮੈਂ ਪੁੱਛੀ ਉਹ ਦੱਸ।
ਕੋਈ ਨਹੀਂ ਮੰਮੀ, ਸੋਨਾ ਦਵਾਂਗੇ, ਦੇਣਾ ਕਿਉਂ ਨਹੀਂ ਆ? ਤੁਸੀਂ ਦੱਸ ਦਿਓ ਵੀ ਜਦੋਂ ਚਾਹੀਦਾ ਤੁਹਾਨੂੰ ਦੇ ਦਾਂਗੇ।
ਉਹਨੂੰ ਆਖੀਂ ਕੱਢ ਛੱਡੇ।
ਚਲੋ ਕੋਈ ਨਹੀਂ, ਕਹਿ ਦੇਣਾ ਮੈਂ।
ਕੱਢ ਦੇ, ਕੀ ਪਤਾ ਹੁੰਦਾ ਉਹ ਆ ਜੇ ਜਾਂ ਮੈਨੂੰ ਜਾਣਾ ਪੈ ਜੇ।
ਜਦੋਂ ਵੀ ਤੁਸੀਂ ਜਾਓਗੇ ਨਾ ਜਾਂ ਉਹਨਾਂ ਆਉਣਾ ਹੈਗਾ, ਦੱਸ ਦਿਓ ਤੇ ਅਸੀਂ ਤੁਹਾਨੂੰ ਦੇ ਦਾਂਗੇ। ਮੈਂ ਅੱਧਾ ਕਢਾ ਲੈਣਾ ਉਹਦੇ ਕੋਲੋਂ।
ਹਾਂ, ਕਢਾ ਕੇ ਹੱਥਾਂ 'ਚ ਰੱਖ।
ਕੋਈ ਨਹੀਂ।
ਚੰਗਾ ਪੁੱਤ।
ਨਵਦੀਪ।
ਹਾਂਜੀ।
ਹੋ ਗਈਆਂ ਸਫਾਈਆਂ?
ਹਾਂਜੀ, ਹੋ ਗਈਆਂ ਵਾ।
ਅੱਛਾ, ਤੇ ਮੈਂ ਕਿਹਾ ਜਿਹੜਾ ਤੈਨੂੰ ਉਦੋਂ ਸੋਨਾ ਦਿੱਤਾ ਸੀ ਨਾ, ਉਹ ਦਈਂ ਮੈਨੂੰ ਚੰਗਾ।
ਸੋਨਾ? ਤੁਸੀਂ ਕੀ ਕਰਨਾ ਵਾ ਪਿੰਦਰ?
ਉਹ ਮੈਨੂੰ ਲੋੜ ਆ।
ਹਾਏ ਹਾਏ, ਤੁਹਾਨੂੰ ਕਾਹਦੀ ਲੋੜ ਪੈ ਗਈ ਉਹਦੀ?
ਉਹ ਨਾ ਮੰਮੀ ਡਏ ਸੀ ਮੰਗਣ, ਆਂਦੇ ਚਾਹੀਦਾ ਸੀ।
ਮੰਮੀ ਹੁਣਾਂ ਨੇ ਸਾਡੇ ਤੋਂ ਕਾਹਦੇ ਲਈ ਲੈਣਾ ਵਾ? ਉਹਨਾਂ ਦੇ ਕੋਲ ਆਪਣਾ ਹੈ ਤੇ ਸਹੀ ਆ। ਦਿੱਤੇ ਨੂੰ ਕਿਹੜੇ ਦਿਨ ਹੋਏ ਆ ਤੇ ਮੰਗਣ ਵੀ ਲੱਗ ਪਏ ਆ।
ਉਹ ਨਵਦੀਪ, ਉਹਨਾਂ ਦੇ ਹੀ ਦੇਣਾ, ਉਹਨਾਂ ਕਿਹੜਾ ਰੱਖ ਲੈਣਾ ਪੱਕਾ।
ਤੇ ਉਦੋਂ ਹੀ ਨਾ ਦਿੰਦੇ, ਉਦੋਂ ਹੀ ਆਪਣੇ ਕੋਲ ਰੱਖ ਲੈਂਦੇ, ਜੇ ਉਹਨਾਂ ਨੂੰ ਇੰਨੀ ਲੋੜ ਸੀ ਇਹਦੀ ਤੇ।
ਉਹ ਇਹਨਾਂ ਨੂੰ ਨਹੀਂ ਲੋੜ, ਉਹ ਨਾ ਮਾਮੀ ਨਹੀਂ ਆ ਠੀਕ।
ਅੱਛਾ।
ਖੜਿਆ ਉਹਨੂੰ ਅੰਮ੍ਰਿਤਸਰ, ਤੇ ਮਾਮੇ ਨੂੰ ਚਾਹੀਦੇ ਪੈਸੇ। ਉਹਨੇ ਫੋਨ ਕੀਤਾ ਸੀ ਇਹਨਾਂ ਨੂੰ ਵੀ ਮੈਨੂੰ ਪੈਸੇ ਦਿਓ, ਤੇ ਪੈਸੇ ਤੇ ਤੈਨੂੰ ਪਤਾ ਘਰ 'ਚ ਇੰਨੇ ਹੈ ਨਹੀਂ ਗੇ। ਉਹ ਕਹਿੰਦਾ ਟੂਮਾ ਦੇ ਦੇ ਤੇ ਮੈਂ ਉਹਨਾਂ ਤੋਂ ਚੁੱਕ ਲੈਣਾ ਤੇ 2-3 ਮਹੀਨਿਆਂ ਤੱਕ ਮੈਂ ਤੁਹਾਡੇ ਪੈਸੇ ਵਾਪਸ ਕਰ ਦਾਂਗਾ।
ਤੇ ਮੰਮੀ ਕੋਲ ਨਹੀਂ ਹੈਗਾ ਮਾਸਾ ਵੀ ਸੋਨਾ? ਜਿਹੜਾ ਮੈਨੂੰ ਦਿੱਤਾ ਇਹੋ ਹੀ ਆ।
ਉਹ ਹੈਗਾ ਤੇ ਸਹੀ ਹੈ ਮੰਮੀ ਕੋਲ, ਪਰ ਆਂਦੇ ਵੀ ਸਾਰਾ ਦੇ ਦੇਣਾ, ਚੱਲ ਅਗਲੇ ਦੀ ਲੋੜ ਪੂਰੀ ਹੋ ਜਾਏਗੀ। ਤੈਨੂੰ ਪਤਾ ਲੋਕੀ ਨਹੀਂ ਦਿੰਦੇ। ਚੱਲ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈ।
ਆਹੋ, ਗੱਲ ਤੇ ਤੁਹਾਡੀ ਸਹੀ ਹੈ। ਤੇ ਚਲੋ ਕੋਈ ਨਹੀਂ, ਫਿਰ ਦੇ ਦਾਂਗੇ।
ਸਾਨੂੰ ਜਦੋਂ ਲੋੜ ਹੁੰਦੀ ਸੀ ਨਾ, ਤੇ ਮਾਮੇ ਨੇ ਕਦੇ ਨਾ ਨਹੀਂ ਕੀਤੀ ਸਾਨੂੰ।
ਕੋਈ ਨਹੀਂ ਪਿੰਦਰ, ਦੇ ਦਾਂਗੀ ਫਿਰ ਮੈਂ।
ਤੇ ਮੈਨੂੰ ਕੱਢ ਹੀ ਦੇ ਹਾਂ, ਫੜਾ ਹੜਾ ਮੰਮੀ ਹੁਣਾਂ ਨੂੰ, ਫਿਰ ਆਪਣਾ ਹਨਾ ਟੈਨਸ਼ਨ ਮੁੱਕੇਗੀ।
ਕੋਈ ਗੱਲ ਨਹੀਂ, ਮੈਂ ਕੱਢ ਦਾਂਗੀ। ਹੁਣ ਮੈਂ ਬੈੱਡ ਵਿੱਚ ਰੱਖਿਆ ਵਾ ਤੇ ਫੇਰ ਕਿੰਨਾ ਖਲਾਰਾ ਪੈ ਜਾਣਾ, ਮਸਾਂ ਮੈਂ ਸਫਾਈਆਂ ਕੀਤੀਆਂ ਵਾ।
ਚੱਲ ਚੇਤੇ ਨਾਲ ਕੱਢ ਛੱਡੀਂ।
ਚਾਹੀਦਾ ਕਿੱਦਣ ਆ?
ਪਤਾ ਨਹੀਂ ਉਹ ਕੱਲ ਨੂੰ ਚਾਹੀਦਾ ਕਿ ਅੱਜ ਚਾਹੀਦਾ ਈ, ਚਾਹੀਦਾ ਸਹੀ ਏ।
ਪਹਿਲਾਂ ਨਹੀਂ ਪਿੰਦਰ ਮੈਂ ਕੱਢ ਕੇ ਰੱਖਣਾ, ਐਵੇਂ ਕਿਤੇ ਗਵਾਚ ਗੁਚ ਜਾਏਗਾ। ਜਦੋਂ ਕੋਈ ਆਊਗਾ ਨਾ ਲੈਣ ਵਾਸਤੇ ਜਾਂ ਮੰਮੀ ਹੁਣਾਂ ਨੇ ਜਾਣਾ ਹੋਊਗਾ ਪਤਾ ਲੈਣ, ਤੇ ਉਦੋਂ ਮੈਂ ਕੱਢ ਦਾਂਗੀ ਉਹਨਾਂ ਨੂੰ।
ਚੱਲ ਠੀਕ ਆ, ਚੇਤੇ ਨਾਲ ਕੱਢ ਦੇਈਂ ਫਿਰ।
ਆਹੋ, ਕੋਈ ਨਹੀਂ, ਉਦੋਂ ਕੱਢ ਕੇ ਦੇ ਦਾਂਗੀ ਜਦੋਂ ਮੰਗਣਗੇ।
ਹਾਂ, ਮੈਂ ਤੈਨੂੰ ਦੱਸ ਦਿੱਤਾ ਈ ਹੁਣ, ਜੇ ਮੈਂ ਨਾ ਵੀ ਇੱਥੇ ਹੋਵਾਂ, ਜੇ ਮੰਮੀ ਕਹਿਣਗੇ ਨਾ ਤਾਂ ਵੀ ਦੇ ਦੀਂ। ਮੈਂ ਮੰਮੀ ਨੂੰ ਕਹਿ ਹਟਣਾ ਵੀ ਜੇ ਮੈਂ ਨਾ ਘਰ ਹੋਵਾਂਗਾ ਤੇ ਮੈਂ ਉਹਨੂੰ ਕਹਿ ਤਾ।
ਕੋਈ ਨਹੀਂ, ਦੇ ਦਾਂਗੀ। ਹਾਏ ਹਾਏ, ਇਹਨਾਂ ਨੇ ਫੇਰ ਕਿੱਥੋਂ ਸੋਨੇ ਦਾ ਸਿਆਪਾ ਪਾ ਲਿਆ। ਮਾਮੀ ਨੇ ਵੀ ਹੁਣ ਹੀ ਬਿਮਾਰ ਹੋਣਾ ਸੀ, ਪਹਿਲਾਂ ਹੋ ਜਾਂਦੀ 2-4 ਦਿਨ, ਜਦੋਂ ਇਹਨਾਂ ਕੋਲ ਹੀ ਸਾਰਾ ਸੋਨਾ। ਹੁਣ ਮੈਂ ਵੀ ਕੀ ਕਰਾਂ, ਮੈਂ ਤੇ ਭੂਆ ਨੂੰ ਦੇ ਬੈਠੀ ਆ। ਸਾਰਾ ਸਿਆਪਾ ਭੂਆ ਦਾ ਹੋਇਆ ਵਾ। ਮੈਂ ਕਿਹਾ ਵੀ ਸੀ ਕਿ ਮੈਂ ਪਿੰਦਰ ਨੂੰ ਦੱਸ ਦਿੰਨੀ ਆ ਕਿ ਮੈਂ ਤੁਹਾਨੂੰ ਕੁਝ ਦੇਣਾ ਵਾ। ਦੱਸ ਕੇ ਦਿੱਤਾ ਹੁੰਦਾ ਤੇ ਅੱਜ ਮੈਨੂੰ ਡਰਨ ਦੀ ਲੋੜ ਤੇ ਨਹੀਂ ਸੀ ਨਾ ਪੈਣੀ। ਹੁਣ ਕੀ ਕਰਾਂ, ਮੇਰਾ ਇਰਾਦਾ ਜਾਨੀ ਆ ਆਸਾ ਪਾਸਾ ਕਰਕੇ, ਤੇ ਜੇ ਹਾਲੇ ਨਾ ਗਹਿਣੇ ਪਾਇਆ ਹੋਊਗਾ ਤਾਂ ਉਹਨਾਂ ਨੂੰ ਕਵਾਂਗੀ ਦੇ ਦਿਓ, ਹੁਣ ਸਾਡੇ ਘਰ ਵੀ ਲੋੜ ਆ। ਹੁਣ ਉਹਨਾਂ ਦੇ ਬਦਲੇ ਮੈਂ ਆਪਣੇ ਘਰ ਵਿੱਚ ਥੋੜੀ ਨਾ ਲੜਾਈ ਪਾਉਣੀ ਆ। ਜੇ ਕਿਤੇ ਇਹਨਾਂ ਨੂੰ ਪਤਾ ਲੱਗ ਗਿਆ ਨਾ, ਮੇਰੇ ਨਾਲ ਹੋਣੀ ਬੜੀ ਬੁਰੀ ਹੈ।
ਚੱਲ, ਹੁਣ ਤੇ ਨਾ ਕੰਮ ਕਰਨ ਨੂੰ ਵੀ ਜੀ ਕਰਦਾ ਵਾ, ਹੈਂ। ਹੁਣ ਨੋਟ ਜੋ ਕੋਲ ਵਾ, ਇੰਨੇ ਨੋਟ ਕਿਤੇ ਵੇਖੇ ਸੀ ਆਪਾਂ? ਚੱਲ ਹੁਣ ਸ਼ਾਪਿੰਗ ਕਰਨ ਜਾਵਾਂਗੇ, ਐਸ਼ ਕਰਾਂਗੇ, ਐਸ਼, ਪੂਰੀ ਐਸ਼ ਕਰਨੀ ਆ ਹੁਣ। ਮੈਂ ਤੇ ਜ਼ਿੰਦਗੀ 'ਚ ਵੇਖਿਆ ਹੀ ਕੁਛ ਨਹੀਂ ਤੇ ਹੁਣ ਹਾਂ ਪੁੱਤ, ਕੀ ਗੱਲ ਆ?
ਭੂਆ ਜੀ। ਮੈਂ ਤੁਹਾਨੂੰ ਕਿੰਨੀਆਂ ਆਵਾਜ਼ਾਂ ਮਾਰੀਆਂ ਤੇ ਤੁਸੀਂ ਇੱਥੇ ਝਾੜੂ ਫੇਰਨ ਡਏ ਹੋ।
ਹਾਏ ਹਾਏ, ਇੱਥੇ ਬਹਿ, ਇੱਧਰ ਆ।
ਸਿਆਪਾ ਪੈ ਗਿਆ ਜੇ।
ਨੀ ਸਾਹ ਸਹੀ ਕਿ ਹੋਈ ਆ? ਪਹਿਲਾਂ ਸਾਹ ਲੈ ਲਾ ਤੇ ਫਿਰ ਆਰਾਮ ਨਾਲ ਗੱਲ ਕਰ ਵੀ ਕੀ ਗੱਲ ਹੋਈ ਆ।
ਸਾਹ ਲੈਣ ਦਾ ਟਾਈਮ ਨਹੀਂ ਜੀ ਮੇਰੇ ਤੋਂ ਹੈਗਾ। ਜਿਹੜਾ ਮੈਂ ਤੁਹਾਨੂੰ ਸੋਨਾ ਦਿੱਤਾ ਸੀ ਨਾ, ਉਹ ਮੈਨੂੰ ਦੇ ਦਿਓ ਛੇਤੀ। ਸਾਡੇ ਘਰੇ ਤੇ ਲੜਾਈ ਪੈ ਜਾਣੀ ਆ।
ਹਾਏ ਹਾਏ, ਸੋਨਾ ਦੇ ਦਾਂ? ਇਹ ਕੋਈ ਮਜ਼ਾਕ ਵਾ ਪੁੱਤ? ਦੱਸ, ਅੱਜ ਹੀ ਤੇਰਾ ਫੁੱਫੜ ਜਾ ਕੇ ਤੇ ਪੈਸੇ ਲੈ ਕੇ ਆਇਆ ਗਹਿਣੇ ਪਾ ਕੇ, ਤੇ ਏਡੀ ਛੇਤੀ ਮੈਂ ਤੈਨੂੰ ਕਿੱਦਾਂ ਦੇ ਦਾਂ? ਮੈਂ ਤੇ ਤੇਰੇ ਨਾਲ ਪਹਿਲਾਂ ਹੀ ਗੱਲ ਕੀਤੀ ਸੀਗੀ ਵੀ 6 ਮਹੀਨੇ ਸਾਲ ਦਾ ਟਾਈਮ ਲੱਗਣਾ ਈ ਓ।
ਭੂਆ ਜੀ, ਮੈਨੂੰ ਬੜੀ ਲੋੜ ਆ, ਮੇਰੇ ਤੋਂ ਹੁਣ ਪਿੰਦਰ ਹੁਣੀ ਮੰਗਣ ਡਏ ਤੇ ਮੈਂ ਉਹਨਾਂ ਨੂੰ ਕਿੱਥੋਂ ਕੱਢ ਕੇ ਦੇਵਾਂ?
ਤੇ ਉਹਨਾਂ ਨੇ ਕਾਹਲੀ ਮੰਗਣ ਡੈ ਪਏ? ਉਹਨਾਂ ਨੂੰ ਕਿੱਦਾਂ ਪਤਾ ਲੱਗ ਗਿਆ?
ਉਹਨਾਂ ਨੂੰ ਨਹੀਂ ਪਤਾ ਲੱਗਾ, ਉਹਨਾਂ ਦੀ ਮਾਮੀ ਨਹੀਂ ਠੀਕ ਹੈਗੀ, ਉਹਨੇ ਵੀ ਹੁਣ ਹੀ ਬਿਮਾਰ ਹੋਣਾ ਸੀ ਤੇ ਉਹਨਾਂ ਦੇ ਪੈਸੇ ਵਾਹਵਾ ਲੱਗਣੇ ਆ।
ਹਾਏ ਹਾਏ, ਕਿੰਨੇ ਕੁ ਪੈਸੇ ਲੱਗਣੇ ਜਿਹੜਾ ਤੇਰਾ ਵੀ ਸੋਨਾ ਮੰਗਣ ਡੈ ਪਏ ਆ?
ਪਤਾ ਨਹੀਂ, ਕੋਈ 10-15 ਲੱਖ ਰੁਪਇਆ ਲੱਗਣਾ ਜੇ ਉਹਨਾਂ ਦਾ। ਕਿਸੇ ਵੱਡੇ ਹਸਪੀਟਲ ਵਿੱਚ ਐਡਮਿਟ ਕਰਾਇਆ ਵਾ ਉਹਨੂੰ।
ਹੱਦ ਹੋਈ ਆ। ਨਹੀਂ, ਮੈਨੂੰ ਇਹ ਗੱਲ ਦੱਸ, ਹੁਣ ਤੂੰ ਪੁੱਤ ਪਰਸੋਂ ਦੇ ਕੇ ਗਈ, ਅੱਜ ਤੇਰਾ ਫੁੱਫੜ ਅਜੇ ਦੇ ਕੇ ਆਇਆ ਵਾ, ਤੇ ਹੁਣ ਮੇਰਾ ਤਾਂ ਪੁੱਤ ਪ੍ਰਸ਼ਨ ਹੋਣਾ ਵਾ, ਤੇ ਮੈਂ ਤੈਨੂੰ ਕਿੱਦਾਂ ਕੱਢ ਕੇ ਦੇ ਦਾਂ ਹੁਣ ਸਾਰਾ ਕੁਛ?
ਚਲੋ, ਤੁਹਾਡਾ ਮੈਂ ਫੇਰ ਟਾਈਮ ਸਾਰ ਦਾਂਗੀ, ਹੁਣ ਤੁਸੀਂ ਮੈਨੂੰ ਦੇ ਦਿਓ ਹਾਂ। ਤੁਸੀਂ ਹਾਲੇ ਅੱਜ ਹੀ ਲੈ ਕੇ ਆਏ ਹੋ ਨਾ, ਤੇ ਉਹਨੂੰ ਜਾ ਕੇ ਪੈਸੇ ਵਾਪਸ ਕਰਕੇ ਤੇ ਮੈਨੂੰ ਸੋਨਾ ਲਿਆ ਦਿਓ।
ਪੁੱਤ, ਕਿੱਦਾਂ ਦੀ ਗੱਲ ਵਾ? ਇਹ ਮਜ਼ਾਕ ਥੋੜੀ ਆ, ਸਾਡੀ ਬੇਇੱਜ਼ਤੀ ਕਰਾਉਣੀ ਆ ਤੂੰ? ਸੁਨਿਆਰੇ ਨੇ ਅਗਲੇ ਨੇ ਗੱਲ ਕੀਤੀ ਆ, ਲਿਖਤ ਪੜਤ ਕੀਤੀ ਆ ਵੀ ਇੰਨੇ ਮਹੀਨਿਆਂ ਤੋਂ ਪਹਿਲਾਂ ਮੈਂ ਸੋਨਾ ਨਹੀਂ ਗਾ ਦੇਣਾ ਤੇ ਵਿਆਜ ਵੀ ਠੋਕ ਕੇ ਲੈਣਾ।
ਉਹ ਭੂਆ ਜੀ, ਮੈਨੂੰ ਪਤਾ ਵਾ ਸੁਨਿਆਰਿਆਂ ਦਾ, ਇੰਨਾ ਜ਼ਿਆਦਾ ਵਿਆਜ ਕਿੱਦਾਂ ਲਾ ਲੈਣਗੇ? ਆਹ ਮਹੀਨੇ ਦਾ ਉਹਨੇ ਲੈਣਾ, ਇਹ ਤੁਸੀਂ ਦੇ ਦਿਓ, ਮੈਂ ਤੁਹਾਨੂੰ ਆਪਣੇ ਕੋਲੋਂ ਪੈਸੇ ਦੇ ਦਾਂਗੀ ਤੇ ਮੈਨੂੰ ਸੋਨਾ ਲਿਆ ਦਿਓ ਹਾਂ।
ਤੇਰੇ ਵਾਸਤੇ ਤੇ ਮਜ਼ਾਕ ਹੋ ਗਿਆ, ਹੈਂ? ਫਿਰ ਸਾਡੀ ਇੱਜ਼ਤ ਨਾ ਰਹੀ ਕੋਈ ਵੀ। ਤੂੰ ਮੇਰੇ ਬਾਰੇ ਵੀ ਸੋਚ ਕੁਛ, ਆਪਣੇ ਸਹੁਰੇ ਬਾਰੇ ਸੋਚੀ ਜਾਨੀ ਏਂ।
ਹਾਏ, ਤੇ ਤੁਸੀਂ ਮੇਰੇ ਬਾਰੇ ਵੀ ਸੋਚੋ ਨਾ, ਮੇਰੇ ਸਿਰ 'ਚ ਜਿਹੜੀਆਂ ਜੁੱਤੀਆਂ ਵੱਜਣੀਆਂ ਵਾ ਉਹ। ਮੈਂ ਦੱਸੋ ਫਿਰ ਹੁਣ ਕੀ ਕਰਾਂ, ਮੈਂ ਤੇ ਫਸ ਗਈ ਆ। ਮੈਂ ਤੁਹਾਨੂੰ ਉਦੋਂ ਕਿਹਾ ਮੈਨੂੰ ਪਿੰਦਰ ਨੂੰ ਦੱਸ ਲੈਣ ਦਿਓ, ਤੁਸੀਂ ਵੀ ਆਂਦੇ ਸੀ ਘਰ ਦੇ ਕਿਸੇ ਜੀ ਨੂੰ ਨਾ ਦੱਸੀਂ।
ਚੱਲ ਮੇਰੀ ਗੱਲ ਸੁਣ, ਹੁਣ ਨਾ ਹਿੰਮਤ ਨਾ ਹਾਰੀ ਜਾ, ਥੋੜਾ ਜਿਹਾ ਸਟੈਂਡ ਰੱਖ ਤੇ ਦਿਲ ਰੱਖ ਵੱਡਾ, ਠੀਕ ਆ ਨਾ? ਮੈਂ ਸਕੀਮ ਤੈਨੂੰ ਦੇ ਦਿੰਨੀ ਆ, ਤੂੰ ਟੌਰ ਨਾਲ ਜਾ ਕੇ ਆਕੜ ਕੇ ਕਹਿ ਦੇ ਵੀ ਮੈਂ ਨਹੀਂ ਜੇ ਦੇਣਾ, ਬਸ ਮੁੱਕਰ ਜਾ।
ਹਾਏ, ਤੇ ਜਿਹੜੀ ਲੜਾਈ ਪੈਣੀ, ਲੜਾਈ ਤੇ ਅੱਗੇ ਨਹੀਂ ਸਾਡੇ ਘਰੋਂ ਮੁੱਕਦੀ।
ਨਹੀਂ, ਲੜਾਈ ਤੇ ਪੈਣੀ ਇੱਕ ਵਾਰੀ, ਮੁੜ ਕੇ ਤੈਨੂੰ ਕਿਸੇ ਨੇ ਪੁੱਛਣਾ ਹੀ ਨਹੀਂ ਕਿ ਤੇਰਾ ਸੋਨਾ ਕਿੱਥੇ ਤੇ ਕਿੱਥੇ ਨਹੀਂ।
ਪਰ ਭੂਆ ਜੀ, ਇਦਾਂ ਸਾਰੀ ਗੱਲ ਮੇਰੇ ਸਿਰ ਤੇ ਆ ਜਾਣੀ। ਇਦਾਂ ਦੇ ਪਿੰਦਰ ਸਮਝਦੇ ਕਿ ਮੰਮੀ ਡੈਡੀ ਗਲਤ ਨੇ, ਮੁੜ ਕੇ ਉਹਨਾਂ ਨੇ ਕਹਿਣਾ ਸਾਰਾ ਕਸੂਰ ਤੇਰਾ ਵਾ। ਮੈਂ ਦੱਸੋ ਫਿਰ ਕੀ ਕਰਾਂਗੀ?
ਤੂੰ ਪਿੰਦਰ ਸਾਹਮਣੇ ਸੱਚੀ ਹੋ ਜਾ, ਤੂੰ ਆਖੀਂ ਮੈਨੂੰ ਦਿੱਤਾ ਹੀ ਕੀ ਆ? ਇੱਕ ਚੂੜੀ ਸੀ ਤੇ ਇੱਕ ਕੜਾ ਸੀਗਾ, ਤੇ ਹੋਰ ਮੇਰੇ ਕੋਲ ਕੀ ਸੀਗਾ, ਹੈਂ? ਤੂੰ ਕਹਿ ਦੇ ਕਿ ਅੱਗੇ ਮੈਨੂੰ ਕੀ ਦਿੱਤਾ ਜੇ ਨਖੱਤਿਓ, ਜਿਹੜਾ ਹੁਣ ਤੁਹਾਨੂੰ ਵਾਪਸ ਕਰਦਾ, ਮੈਂ ਨਹੀਂ ਜੀ ਦੇਣਾ ਆਪਣਾ। ਠੋਕ ਕੇ ਕਹਿ ਦੇ ਜਾ ਕੇ, ਦੇ ਦੇ ਜਵਾਬ ਕੋਰਾ, ਵੇਖੀ ਜਾਊਗੀ, ਕੋਈ ਗੱਲ ਨਹੀਂ। ਫਿਰ ਮੈਨੂੰ ਸੱਦ ਲਈਂ, ਬਹੁਤੀ ਗੱਲ ਕਰਨਗੇ ਤੇ ਫਿਰ ਮੈਂ ਦਊਂ ਮੱਤ ਇਹਨਾਂ ਨੂੰ ਚੱਜ ਨਾਲ ਜਰਾ ਵੀ ਤੁਸੀਂ ਸੋਨਾ ਮੰਗਦੇ ਫਿਰਦੇ ਜੇ, ਅੱਗੇ ਪਾਇਆ ਕੀ ਮੇਰੀ ਭਤੀਜੀ ਨੂੰ, ਹੈਂ? ਜੋ ਕੁਛ ਹੈਗਾ ਸੀ ਅੱਗੇ ਤੇਰੀ ਸੱਸ ਨੇ ਲਾਹ ਲਿਆ ਵਾ। ਜਿਹੜੀਆਂ ਦੋ ਚੀਜ਼ਾਂ ਉਹ ਵੀ ਨਹੀਂ ਖਲੋਣ ਦੇਣ ਡਈ, ਐਡੀ ਵੱਧ ਵਾ ਕਿਤੇ।
ਚਲੋ ਠੀਕ ਹੈ, ਫਿਰ ਮੈਂ ਇਹੀ ਕਹਿ ਦਾਂਗੀ ਕਿ ਮੇਰੇ ਤੋਂ ਹੈ ਹੀ ਨਹੀਂ ਹੈ, ਮੈਂ ਦੇਣਾ ਨਹੀਂ ਹੈ।
ਹਿੰਮਤ ਰੱਖ ਪੁੱਤ ਹਿੰਮਤ, ਜੇ ਏਦਾਂ ਕਰੇਂਗੀ ਨਾ ਤੇ ਤੇਰੇ ਕੋਲ ਤਾਂ ਕੁਛ ਨਹੀਂ ਰਹਿਣ ਦੇਣਾ। ਆ ਤੇਰੇ ਕੱਪੜੇ ਵੀ ਲੁਹਾ ਲੈਣੇ ਇਹਨਾਂ ਨੇ। ਹਾਂ, ਭੁੱਖੇ ਨੰਗੇ ਕਿਸੇ ਥਾਂ ਦੇ। ਜਾ, ਜਾ ਕੇ ਕਹਿ ਦੇ ਟੌਰ ਦੇ ਨਾਲ।
ਚਲੋ ਠੀਕ ਹੈ ਫਿਰ।
ਡਰੀਂ ਨਾ ਕਿਸੇ ਕੋਲੋਂ, ਕੋਈ ਨਹੀਂ, ਮੈਂ ਹੈਗੀ ਆ, ਠੀਕ ਆ ਨਾ? ਜਿੰਨਾ ਚਿਰ ਮੈਂ ਜੀਨੀ ਆ ਨਾ, ਫਿਕਰ ਨਾ ਕਰੀਂ ਤੂੰ। ਗਈ। ਹਾਏ ਹਾਏ, ਅਜੇ ਤੇ ਆਪਾਂ ਆਪਣੀਆਂ ਰੀਝਾਂ ਨਹੀਂ ਪੂਰੀਆਂ ਕੀਤੀਆਂ, ਅਜੇ ਤੇ ਔਂਤਰੇ ਪੈਸੇ ਸਾਂਭ ਕੇ ਰੱਖੇ ਤੇ ਮੰਗਣ ਆ ਵੀ ਗਈ ਆ। ਇਹਦਾ ਕੀ ਇਰਾਦਾ ਵੀ ਮੈਂ ਇਹਨੂੰ ਹੁਣ ਵਾਪਸ ਕਰ ਦੂੰਗੀ? ਇਹ ਤੇ ਭੁੱਲ ਜੇ ਹੁਣ ਸਾਰੀ ਜ਼ਿੰਦਗੀ, ਹੈਂ? ਜਦੋਂ ਸੱਸ ਸਹੁਰੇ ਨੇ ਜਾ ਕੇ ਦੇਤਾ ਨਾ ਜਵਾਬ, ਤੇ ਨਾਲੇ ਉਧਰੋਂ ਵੀ ਸਾਰਾ ਕਲੀਅਰ ਹੋ ਜਾਊਗਾ, ਨਾਲੇ ਪਊਗੀ ਇਹਨਾਂ ਦੇ ਘਰ 'ਚ ਲੜਾਈ। ਤੇ ਮੈਨੂੰ ਕੀ, ਮੈਂ ਤੇ ਟੌਰ ਨਾਲ ਖਰੀਦੂੰਗੀ ਇੱਥੇ ਚੀਜ਼ਾਂ। ਚੱਲ ਕੰਮ ਕਰ ਆਪਣਾ, ਲੱਗੇ ਰਹਿਣ ਦੇ ਇਹਨਾਂ ਨੂੰ।
ਹਾਏ, ਹੁਣ ਮੈਂ ਕੀ ਕਰਾਂ? ਭੂਆ ਨੇ ਤੇ ਮੈਨੂੰ ਤੋੜ ਕੇ ਜਵਾਬ ਦੇ ਦਿੱਤਾ ਵਾ ਕਿ ਅਸੀਂ ਨਹੀਂ ਦੇਣਾ ਹੈਗਾ ਹਾਲੇ 6 ਮਹੀਨੇ, ਤੇ ਹੁਣ ਮੈਂ ਕੀ ਜਵਾਬ ਦਊਂਗੀ ਉਹਨਾਂ ਨੂੰ? ਮੈਨੂੰ ਤੇ ਸਮਝ ਨਹੀਂ ਲੱਗਣ ਡਈ।
ਓ ਜੀਵਨ, ਉਹ ਕਿੱਥੇ ਆ? ਗੱਲ ਸੁਣ।
ਆ ਗਈ ਜੇ।
ਆ ਮੈਂ ਨਵ ਨਿਕਲਦੀ ਵੇਖੀ, ਕਿੱਧਰ ਆਈ ਸੀ ਇਹ?
ਨਵ ਨੇ ਕਿੱਧਰ ਆਉਣਾ ਵਾ?
ਹੈਂ?
ਇੱਥੇ ਤਾਂ ਹੋਰ ਹੀ ਸਿਆਪਾ ਨਵਾਂ ਹੀ ਪਿਆ।
ਕਾਹਦਾ?
ਘਰ ਉਹਨਾਂ ਦੇ ਵਿੱਚ ਪਿਆ ਈ, ਉਹ ਕੰਮ ਖਰਾਬ ਹੋਇਆ ਈ, ਉਹਦੀ ਕਿਤੇ ਮਾਮੀ ਹੋ ਗਈ ਪਿੰਦਰ ਦੀ ਬਿਮਾਰ।
ਅੱਛਾ।
ਤੇ ਸਾਰਾ ਸੋਨਾ ਸਾਨਾ ਇਕੱਠਾ ਕਰਕੇ ਤੇ ਪੈਸੇ ਦੇਣ ਚੱਲੇ ਉਹਨੂੰ।
ਹਾਂ।
ਤੇ ਇਹਨੂੰ ਆਂਹਦੇ ਵੀ ਜਿਹੜਾ ਤੈਨੂੰ ਦਿੱਤਾ ਉਹ ਵੀ ਫੜਾ ਦੇ ਇੱਧਰ।
ਅੱਛਾ।
ਉਹ ਤੇ ਮੇਰੇ ਵੱਲ ਆ ਗਈ ਸ਼ਦੈਣ ਲੈਣ ਵੀ ਭੂਆ ਮੈਨੂੰ ਸੋਨਾ ਦੇ ਦੇ।
ਹੈਂ।
ਲੈ ਦੱਸ ਮੈਂ, ਹੈਂ, ਮੈਂ ਕਿੱਥੋਂ ਦੇਣਾ ਹੁਣ ਸੋਨਾ, ਹੈਂ? ਮੈਂ ਦਿੰਨੀ ਆ ਸੋਨਾ ਹੁਣ? ਮੈਂ ਕਿਹਾ ਉਹ ਤੇ ਤੇਰਾ ਫੁੱਫੜ ਅੱਜ ਹੀ ਦੇ ਕੇ ਗਹਿਣੇ ਪਾ ਕੇ ਆਇਆ ਵਾ, ਤੇ ਸਾਨੂੰ ਤੇ ਮੈਂ ਕਿਹਾ ਓਨੇ ਚਿਰ ਦਾ ਵਿਆਜ ਪੈ ਜਾਣਾ ਵਾ। ਤੇ ਸਾਡੀ ਹੋ ਜਾਣੀ ਬੇਇੱਜ਼ਤੀ। ਤੇ ਮੈਂ ਕਿਸੇ ਨੂੰ ਲੜ ਪੱਲਾ ਫੜਾਉਂਦੀ ਆ ਆਪਣਾ? ਤੁਸੀਂ ਮੈਨੂੰ ਜਾਣਦੇ ਨਹੀਂ।
ਨਾਲੇ ਗੱਲ ਇੱਕ ਵਾ, ਗੰਗਾ ਗਈਆਂ ਹੱਡੀਆਂ ਮੁੜਦੀਆਂ ਹੁੰਦੀਆਂ ਵਾ?
ਵਾਕਿਆ ਸਹੀ ਗੱਲ ਵਾ।
ਕਿੱਧਰ ਤੁਰੀ ਫਿਰਨ ਡਈ ਐ?
ਹਾਂ, ਲੱਭੇ ਹੁਣ ਸੋਨਾ ਇਹ ਵੀ।
ਹੱਦ ਹੋਈ ਐ। ਐਵੇਂ ਥੋੜਾ ਤੈਨੂੰ ਲਾਗੇ ਲਿਆਂਦਾ ਸੀ।
ਸਹੀ ਗੱਲ।
ਉਹੀ ਗੱਲ, ਤੂੰ ਹੁਣ ਤੁਰੀ ਫਿਰ ਹਨੇਰੇ 'ਚ।